ਕਮਲ ਦੇ ਭਰਾ ਦਾ ਵਿਆਹ ਸੀ। ਉਸ ਤੋਂ ਆਪਣੇ ਭਰਾ ਦੇ ਵਿਆਹ ਦਾ ਚਾਅ ਚੁੱਕਿਆ ਨਹੀਂ ਸੀ ਜਾਂਦਾ। ਉਸ ਨੇ ਆਪਣੇ ਕਾਲਜ ਦੀਆਂ ਸਾਰੀਆਂ ਸਹੇਲੀਆਂ ਨੂੰ ਆਪਣੇ ਭਰਾ ਦੇ ਵਿਆਹ ਲਈ ਬੁਲਾਇਆ ਸੀ। ਜਾਗੋ ਦੇ ਦਿਨ ਉਸ ਦੀਆਂ ਸਾਰੀਆਂ ਸਹੇਲੀਆਂ ਉਸ ਦੇ ਘਰ ਪਹੁੰਚ ਗਈਆਂ। ਉਸ ਨੇ ਬਹੁਤ ਖੁਸ਼ੀ-ਖੁਸ਼ੀ ਜਾਗੋ ਦਾ ਪ੍ਰੋਗਰਾਮ ਦੇਖਿਆ। ਕਮਲ ਨੇ ਆਪਣੀਆਂ ਸਾਰੀਆਂ ਸਹੇਲੀਆਂ ਨੂੰ 2 ਦਿਨ ਲਈ ਬੁਲਾਇਆ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਉਸ ਦੀਆਂ ਸਹੇਲੀਆਂ ਸਾਰਾ ਵਿਆਹ ਵੇਖ ਕੇ ਜਾਣ। ਦੂਸਰੇ ਦਿਨ ਬਰਾਤ ਦੀ ਤਿਆਰੀ ਹੋਈ। ਸਾਰੇ ਬੜੇ ਚਾਵਾਂ ਨਾਲ ਤਿਆਰ ਹੋ ਕੇ ਪੈਲਸ ਨੂੰ ਚੱਲ ਪਏ। ਕਮਲ ਅਤੇ ਉਸ ਦੀਆਂ ਸਹੇਲੀਆਂ ਨੇ ਬਰਾਤ ਚੜ੍ਹਨ ਵੇਲੇ ਖੂਬ ਭੰਗੜੇ ਪਾਏ। 10 ਵਜੇ ਬਰਾਤ ਪੈਲਸ ਵਿੱਚ ਪਹੁੰਚ ਗਈ। ਪੈਲਸ ਵਿੱਚ ਪਹੁੰਚਣ 'ਤੇ ਉਸ ਦੀ ਭਾਬੀ ਦੇ ਪਰਿਵਾਰ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਬਾਹਰ ਰੋਕਾਈ ਦੀ ਰਸਮ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਪੈਲਸ ਦੇ ਅੰਦਰ ਜਾ ਕੇ ਚਾਹ ਪਾਣੀ ਪੀਣ ਦਾ ਸੱਦਾ ਦਿੱਤਾ ਗਿਆ। ਜਦੋਂ ਕਮਲ ਟੇਬਲ 'ਤੇ ਬੈਠ ਕੇ ਆਪਣੇ ਭਰਾ ਤੇ ਹੋਣ ਵਾਲੀ ਭਾਬੀ ਨਾਲ ਚਾਹ ਪੀ ਰਹੀ ਸੀ ਤਾਂ ਉਸ ਦੀ ਸਹੇਲੀ ਰੌਣਕ ਆਈ ਅਤੇ ਉਸ ਨੇ ਕਮਲ ਦੇ ਕੰਨ ਵਿੱਚ ਕੁਝ ਕਿਹਾ। ਉਸ ਦੀ ਗੱਲ ਸੁਣ ਕੇ ਕਮਲ ਦਾ ਹੱਸਦਾ ਹੋਇਆ ਚਿਹਰਾ ਇੱਕਦਮ ਮੁਰਝਾ ਗਿਆ। ਇਸ ਤਰ੍ਹਾਂ ਲੱਗਿਆ ਜਿਵੇਂ ਰੌਣਕ ਦੀ ਗੱਲ ਸੁਣ ਕੇ ਉਸ ਨੂੰ ਕੋਈ ਧੱਕਾ ਲੱਗਿਆ ਹੋਵੇ। ਚਿੰਤਾ ਉਸ ਦੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੀ ਸੀ। ਉਹ ਚਾਹ ਪਾਣੀ ਛੱਡ ਕੇ ਰੌਣਕ ਦੇ ਨਾਲ ਚਲੀ ਗਈ। ਜਦੋਂ ਸਾਰੇ ਬਰਾਤੀਆਂ ਨੇ ਚਾਹ ਪਾਣੀ ਪੀ ਲਿਆ ਤਾਂ ਆਨੰਦ ਕਾਰਜ ਲਈ ਗੁਰੂ ਘਰ ਜਾਣ ਦੀ ਤਿਆਰੀ ਹੋਣ ਲੱਗੀ। ਆਨੰਦ ਕਾਰਜ 'ਤੇ ਜਾਣ ਲਈ ਕਮਲ ਨੂੰ ਬੁਲਾਇਆ ਗਿਆ। ਉਹ ਨਿਰਾਸੇ ਜਿਹੇ ਚਿਹਰੇ ਨਾਲ ਗੱਡੀ ਵਿੱਚ ਬੈਠੀ ਅਤੇ ਸਾਰੇ ਆਨੰਦ ਕਾਰਜ ਲਈ ਗੁਰੂ ਘਰ ਚੱਲ ਪਏ। ਉਸ ਤੋਂ ਬਾਅਦ ਸਾਰੀਆਂ ਰਸਮਾਂ ਹੋਈਆਂ। ਸਾਰੇ ਬਰਾਤੀਆਂ, ਰਿਸ਼ਤੇਦਾਰਾਂ ਨੇ, ਦੋਸਤਾਂ ਨੇ ਖੂਬ ਇੰਜੋਏ ਕੀਤਾ। ਸ਼ਾਮ ਹੋਈ ਤੇ ਕਮਲ ਦੀ ਭਾਬੀ ਦੀ ਡੋਲੀ ਕਮਲ ਦੇ ਪਿੰਡ ਵੱਲ ਨੂੰ ਚੱਲ ਪਈ। ਘਰ ਆ ਕੇ ਨਵੀਂ ਬਹੂ ਦਾ ਨਿੱਘਾ ਸਵਾਗਤ ਕੀਤਾ ਗਿਆ। ਕਮਲ ਨੇ ਉਸ ਦਿਨ ਵੀ ਆਪਣੀਆਂ ਸਹੇਲੀਆਂ ਨੂੰ ਵਾਪਸ ਨਾ ਜਾਣ ਦਿੱਤਾ। ਉਸ ਦੀਆਂ ਸਾਰੀਆਂ ਸਹੇਲੀਆਂ ਰੁਕ ਗਈਆਂ। ਰੋਟੀ ਪਾਣੀ ਖਾਣ ਅਤੇ ਨੱਚਣ ਟੱਪਣ ਤੋਂ ਬਾਅਦ ਕਮਲ ਅਤੇ ਉਸ ਦੀਆਂ ਸਹੇਲੀਆਂ ਆਪਣੇ ਕਮਰੇ ਵਿੱਚ ਆ ਗਈਆਂ। ਕਮਰੇ ਵਿੱਚ ਆਉਣ ਤੋਂ ਬਾਅਦ ਕਮਲ ਨੇ ਰੌਣਕ ਨੂੰ ਕਿਹਾ ਕਿ ਤੁਸੀਂ ਸੱਚ-ਸੱਚ ਦੱਸੋ ਕਿ ਤੁਹਾਡੇ ਵਿੱਚੋਂ ਕਿਸੇ ਨੇ ਗਗਨਦੀਪ ਨੂੰ ਮੇਰੇ ਭਰਾ ਦੇ ਵਿਆਹ ਵਿੱਚ ਬੁਲਾਇਆ ਸੀ? ਉਹਨਾਂ ਨੇ ਕਿਹਾ ਕਿ ਅਸੀਂ ਤਾਂ ਉਸ ਨਾਲ ਕੋਈ ਗੱਲ ਤੱਕ ਨਹੀਂ ਕੀਤੀ। ਸਾਨੂੰ ਤਾਂ ਲੱਗਾ ਸੀ ਕਿ ਜਿਵੇਂ ਤੂੰ ਖੁਦ ਹੀ ਗਗਨਦੀਪ ਨੂੰ ਵਿਆਹ 'ਤੇ ਬੁਲਾਇਆ ਹੈ। ਕਮਲ ਬੋਲੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਵੀਰ ਦਾ ਸੁਭਾਅ ਕਿੰਨਾ ਸਖ਼ਤ ਹੈ। ਮੈਂ ਗਗਨਦੀਪ ਨੂੰ ਵਿਆਹ 'ਤੇ ਬੁਲਾਉਣ ਦੀ ਗਲਤੀ ਕਿਵੇਂ ਕਰ ਸਕਦੀ ਹਾਂ? ਜੇ ਕੋਈ ਵੀ ਰਿਸ਼ਤੇਦਾਰ ਜਾਂ ਮੇਰਾ ਵੀਰ ਗਗਨਦੀਪ ਨੂੰ ਵਿਆਹ ਵਿੱਚ ਵੇਖ ਲੈਂਦਾ ਤਾਂ ਉਹਨਾਂ ਨੂੰ ਸਿੱਧਾ ਸ਼ੱਕ ਹੋਣਾ ਸੀ।
ਅਜੇ ਤਾਂ ਮੈਨੂੰ ਇਹ ਨਹੀਂ ਪਤਾ ਕੀ ਹੋ ਸਕਦਾ ਹੈ ਉਸਨੂੰ ਕਿਸੇ ਨੇ ਵੇਖ ਹੀ ਲਿਆ ਹੋਵੇ। ਰੌਣਕ, ਮੈਂ ਤੈਨੂੰ ਕਿਹਾ ਸੀ ਨਾ ਤੂੰ ਕਿਸੇ ਬਹਾਨੇ ਗਗਨਦੀਪ ਨੂੰ ਪੈਲਸ 'ਚੋਂ ਵਾਪਸ ਜਾਣ ਲਈ ਕਹਿ, ਤੂੰ ਵੀ ਮੇਰੀ ਗੱਲ ਨਹੀਂ ਮੰਨੀ। ਮੈਨੂੰ ਆਪਣੇ ਵੀਰ ਦੇ ਵਿਆਹ ਦਾ ਇੰਨਾ ਚਾਅ ਸੀ, ਪਰ ਮੇਰਾ ਸਾਰਾ ਦਿਨ ਇਸ ਚਿੰਤਾ ਵਿੱਚ ਨਿਕਲਿਆ। ਮੈਨੂੰ ਗਗਨਦੀਪ ਤੋਂ ਇਹ ਉਮੀਦ ਬਿਲਕੁਲ ਨਹੀਂ ਸੀ, ਕਿਉਂਕਿ ਉਸਨੂੰ ਮੇਰੇ ਵੀਰ ਦੇ ਸੁਭਾਅ ਦਾ ਚੰਗੀ ਤਰ੍ਹਾਂ ਪਤਾ ਹੈ, ਫਿਰ ਵੀ ਉਹ ਬਿਨਾਂ ਬੁਲਾਏ ਵਿਆਹ 'ਤੇ ਆ ਗਿਆ। ਮੈਂ ਉਸਨੂੰ ਵੀਰ ਦੇ ਵਿਆਹ ਬਾਰੇ ਦੱਸਿਆ ਸੀ। ਮੈਂ ਉਸਨੂੰ ਇਹ ਗੱਲ ਚੰਗੀ ਤਰ੍ਹਾਂ ਦੱਸੀ ਸੀ ਕਿ ਮੇਰਾ ਦਿਲ ਤਾਂ ਕਰਦਾ ਹੈ ਤੈਨੂੰ ਵਿਆਹ 'ਤੇ ਬੁਲਾਉਣ ਲਈ, ਪਰ ਮੈਂ ਆਪਣੇ ਵੀਰ ਦੇ ਸੁਭਾਅ ਕਰਕੇ ਤੈਨੂੰ ਨਹੀਂ ਬੁਲਾ ਸਕਦੀ। ਪਰ ਉਸਨੇ ਕਿੰਨੀ ਵੱਡੀ ਗਲਤੀ ਕੀਤੀ। ਘੱਟੋ-ਘੱਟ ਉਸਨੂੰ ਮੇਰੀ ਗੱਲ ਦੀ ਕਦਰ ਨਹੀਂ ਕਰਨੀ ਆਈ। ਮੈਂ ਉਸਨੂੰ ਕਦੇ ਮਾਫ਼ ਨਹੀਂ ਕਰਾਂਗੀ। ਇਹ ਸਾਰੀਆਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਸਾਰੀਆਂ ਸਹੇਲੀਆਂ ਸੌਂ ਗਈਆਂ। ਅਗਲੇ ਦਿਨ ਕਮਲ ਦੀਆਂ ਸਹੇਲੀਆਂ ਨੇ ਵਿਦਾਇਗੀ ਲਈ ਅਤੇ ਉਹ ਆਪੋ ਆਪਣੇ ਘਰ ਚਲੀਆਂ ਗਈਆਂ। 2-3 ਦਿਨ ਵਿਆਹ ਵਿੱਚ ਰੁੱਝੀ ਹੋਣ ਕਰਕੇ ਕਮਲ ਕਾਲਜ ਨਾ ਜਾ ਸਕੀ। ਅਗਲੇ ਹਫ਼ਤੇ ਜਦੋਂ ਕਮਲ ਕਾਲਜ ਗਈ ਤਾਂ ਗਗਨਦੀਪ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਕਾਲਜ ਵਿੱਚ ਬੈਠਾ ਗਗਨਦੀਪ ਕਮਲ ਨੂੰ ਵੇਖ ਕੇ ਉਸ ਵੱਲ ਹੋ ਤੁਰਿਆ। ਉਸ ਨੇ ਕਮਲ ਨੂੰ ਉਸ ਦੇ ਭਰਾ ਦੀ ਵਧਾਈ ਦਿੱਤੀ ਅਤੇ ਉਹ ਗੱਲ ਸ਼ੁਰੂ ਕਰਨ ਹੀ ਲੱਗਾ ਸੀ ਕਿ ਕਮਲ ਨੇ ਗੁੱਸੇ ਵਿੱਚ ਉਸ ਨੂੰ ਕਿਹਾ ਕਿ ਗਗਨਦੀਪ, ਅੱਜ ਤੋਂ ਬਾਅਦ ਮੇਰੇ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ, ਤੂੰ ਮੈਨੂੰ ਕਦੇ ਵੀ ਬੁਲਾਉਣ ਦੀ ਕੋਸ਼ਿਸ਼ ਨਾ ਕਰੀਂ। ਉਹ ਬੜਾ ਹੈਰਾਨ ਹੋਇਆ। ਉਸ ਨੇ ਕਿਹਾ, ਕਮਲ, ਮੇਰੀ ਗੱਲ ਤਾਂ ਸੁਣ ਲੈ। ਪਰ ਕਮਲ ਉਸ ਕੋਲ ਇੱਕ ਪਲ ਲਈ ਵੀ ਨਾ ਰੁਕੀ, ਸਗੋਂ ਉਹ ਕਾਹਲੀ-ਕਾਹਲੀ ਕਦਮ ਪੁੱਟਦੀ ਹੋਈ ਆਪਣੇ ਕਲਾਸਰੂਮ ਵੱਲ ਚਲੀ ਗਈ। ਗਗਨਦੀਪ ਕਮਲ ਦੇ ਗੁੱਸੇ ਨੂੰ ਭਾਂਫ ਲਿਆ ਅਤੇ ਉਹ ਇਹ ਵੀ ਸਮਝ ਗਿਆ ਕਿ ਕਮਲ ਗੁੱਸੇ ਵਿੱਚ ਹੈ, ਪਰ ਸਥਿਤੀ ਨੂੰ ਵੇਖਦਿਆਂ ਉਸਨੇ ਕਮਲ ਦਾ ਪਿੱਛਾ ਨਾ ਕੀਤਾ। ਅਗਲੇ ਦਿਨ ਫਿਰ ਗਗਨਦੀਪ ਨੇ ਕਮਲ ਨੂੰ ਕਿਹਾ ਕਿ ਪਲੀਜ਼ ਯਾਰ, ਇੱਕ ਵਾਰ ਮੇਰੀ ਗੱਲ ਤਾਂ ਸੁਣ ਲੈ। ਤੂੰ ਮੈਨੂੰ ਫੋਨ ਤੋਂ ਵੀ ਬਲੌਕ ਕਰ ਦਿੱਤਾ ਹੈ, ਆਖਰ ਮੈਂ ਗੱਲ ਕਰਾਂ ਤਾਂ ਕਰਾਂ ਕਿਵੇਂ? ਪਰ ਕਮਲ ਨੇ ਉਸ ਨੂੰ ਬਹੁਤ ਖਰੀਆਂ-ਖੋਟੀਆਂ ਸੁਣਾਈਆਂ। ਉਸ ਨੇ ਕਿਹਾ ਕਿ ਗਗਨ, ਜੇ ਤੂੰ ਮੇਰਾ ਪਿੱਛਾ ਕੀਤਾ ਤਾਂ ਮੈਂ ਤੇਰੀ ਸ਼ਿਕਾਇਤ ਕਰ ਦੇਣੀ ਹੈ। ਕਈ ਦਿਨ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਵੀ ਜਦੋਂ ਕਮਲ ਨੇ ਗਗਨਦੀਪ ਦੀ ਗੱਲ ਨਾ ਸੁਣੀ ਤਾਂ ਉਸ ਨੇ ਉਸ ਦੀ ਸਹੇਲੀ ਰੌਣਕ ਨੂੰ ਸਾਰੀ ਗੱਲ ਦੱਸੀ। ਉਸ ਨੇ ਰੌਣਕ ਨੂੰ ਕਿਹਾ ਕਿ ਤੂੰ ਇੱਕ ਵਾਰ ਕਮਲ ਨਾਲ ਗੱਲ ਕਰਕੇ ਵੇਖ, ਉਹ ਤਾਂ ਮੇਰੀ ਗੱਲ ਸੁਣਨ ਲਈ ਵੀ ਤਿਆਰ ਨਹੀਂ ਹੈ।
ਅਗਲੇ ਦਿਨ ਰੌਣਕ ਨੇ ਕਮਲ ਨਾਲ ਗੱਲ ਕਰਨੀ ਚਾਹੀ ਤਾਂ ਕਮਲ ਨੇ ਉਸ ਨੂੰ ਸਖ਼ਤ ਹਦਾਇਤ ਕੀਤੀ ਕਿ ਜੇ ਤੂੰ ਮੇਰੇ ਕੋਲ ਗਗਨਦੀਪ ਦਾ ਨਾਮ ਵੀ ਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਂ ਭੁੱਲ ਜਾਵਾਂਗੀ ਤੂੰ ਮੇਰੀ ਪੱਕੀ ਸਹੇਲੀ ਹੈ। ਰੌਣਕ ਨੂੰ ਪਤਾ ਸੀ ਕਿ ਕਮਲ ਦੀ ਜ਼ਿੱਦ ਅਤੇ ਗੁੱਸੇ ਦਾ ਕੋਈ ਮੁਕਾਬਲਾ ਨਹੀਂ, ਇਸ ਲਈ ਉਸ ਨੇ ਚੁੱਪ ਰਹਿਣਾ ਹੀ ਸਹੀ ਸਮਝਿਆ ਅਤੇ ਉਸ ਨੇ ਗਗਨਦੀਪ ਨੂੰ ਕਿਹਾ ਕਿ ਤੂੰ ਕੁਝ ਸਮਾਂ ਇੰਤਜ਼ਾਰ ਕਰ, ਜਦੋਂ ਉਸ ਦਾ ਗੁੱਸਾ ਠੰਡਾ ਹੋਇਆ ਤਾਂ ਸ਼ਾਇਦ ਉਹ ਆਪ ਹੀ ਗੱਲ ਕਰ ਲਵੇ। ਗਗਨਦੀਪ ਨੇ ਕਮਲ ਦਾ ਬਹੁਤ ਇੰਤਜ਼ਾਰ ਕੀਤਾ। ਉਹਨਾਂ ਦੇ ਫਾਈਨਲ ਪੇਪਰ ਵੀ ਹੋ ਗਏ। ਕਮਲ ਨੇ ਕਦੇ ਵੀ ਗਗਨਦੀਪ ਨਾਲ ਕੋਈ ਗੱਲ ਨਾ ਕੀਤੀ। ਕਾਲਜ ਖ਼ਤਮ ਹੋਣ ਤੋਂ ਬਾਅਦ ਕਮਲ ਦੇ ਭਰਾ ਨੇ ਉਸ ਨੂੰ ਹੋਰ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ। ਉਸ ਨੇ ਆਪਣੇ ਭਰਾ ਦੀ ਬੜੀਆਂ ਮਿੰਨਤਾਂ ਕੀਤੀਆਂ ਕਿ ਉਸ ਦਾ ਸੁਪਨਾ ਅੱਗੇ ਪੜ੍ਹ ਕੇ ਕੈਨੇਡਾ ਜਾਣ ਦਾ ਹੈ, ਪਰ ਉਸ ਦੇ ਭਰਾ ਨੇ ਕਿਹਾ ਕਿ ਆਪਣੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਅਤੇ ਤੇਰਾ ਵਿਆਹ ਵੀ ਇੱਕ ਇਹੋ ਜਿਹੇ ਘਰ ਵਿੱਚ ਕਰਾਂਗੇ ਜਿੱਥੇ ਤੈਨੂੰ ਕਿਸੇ ਵੀ ਚੀਜ਼ ਦੀ ਔਖ ਨਾ ਹੋਵੇਗੀ, ਬਸ ਹੁਣ ਤੂੰ ਪੜ੍ਹਾਈ ਬੰਦ ਕਰ ਦੇ। ਗਗਨਦੀਪ ਨੇ ਕਾਲਜ ਖ਼ਤਮ ਹੋਣ ਤੋਂ ਬਾਅਦ ਆਈਲੈਟਸ ਦਾ ਪੇਪਰ ਦਿੱਤਾ ਅਤੇ ਉਸ ਦੇ ਚੰਗੇ ਬੈਂਡ ਆ ਗਏ। ਉਹ ਉਚੇਰੀ ਵਿੱਦਿਆ ਲਈ ਕੈਨੇਡਾ ਚਲਾ ਗਿਆ। ਉਸ ਤੋਂ ਬਾਅਦ ਕਮਲ ਅਤੇ ਗਗਨਦੀਪ ਦਾ ਸੰਪਰਕ ਟੁੱਟ ਗਿਆ। ਇੱਕ ਦਿਨ ਕਮਲ ਦੀ ਭਾਬੀ ਉਸ ਨੂੰ ਆਖਦੀ ਹੈ ਕਿ ਤੇਰੇ ਵੀਰੇ ਨੇ ਤੇਰੇ ਲਈ ਇੱਕ ਰਿਸ਼ਤਾ ਵੇਖਿਆ ਹੈ। ਕਮਲ ਉਸ ਨੂੰ ਆਖਦੀ ਹੈ ਕਿ ਭਾਬੀ ਜੀ, ਮੈਂ ਹਜੇ ਵਿਆਹ ਨਹੀਂ ਕਰਵਾਉਣਾ। ਉਸ ਦੀ ਭਾਬੀ ਉਸ ਨੂੰ ਪੁੱਛਦੀ ਹੈ ਕਿ ਤੈਨੂੰ ਕੋਈ ਮੁੰਡਾ ਪਸੰਦ ਹੈ ਜਿਹੜਾ ਤੂੰ ਰਿਸ਼ਤੇ ਲਈ ਮਨ੍ਹਾ ਕਰ ਰਹੀ ਹੈ? ਤਾਂ ਕਮਲ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਭਾਬੀ ਜੀ, ਮੁੰਡਾ ਤਾਂ ਮੈਂ ਬਹੁਤ ਸਮਾਂ ਪਹਿਲਾਂ ਹੀ ਪਸੰਦ ਕਰ ਲਿਆ ਸੀ ਅਤੇ ਉਸ ਨਾਲ ਹੀ ਜੀਣ ਮਰਨ ਦੇ ਵਾਅਦੇ ਕੀਤੇ ਸੀ, ਪਰ ਹੁਣ ਮੇਰੀ ਕਦੇ ਉਸ ਨਾਲ ਗੱਲ ਨਹੀਂ ਹੋਈ। ਮੈਨੂੰ ਹੀ ਉਸ ਨਾਲ ਕਿਸੇ ਗੱਲ 'ਤੇ ਗੁੱਸਾ ਸੀ। ਉਦੋਂ ਤਾਂ ਜ਼ਿੱਦ ਅਤੇ ਗੁੱਸੇ ਕਰਕੇ ਮੈਂ ਉਸ ਨੂੰ ਇਗਨੋਰ ਕਰਦੀ ਰਹੀ, ਪਰ ਹੁਣ ਜਦੋਂ ਦਾ ਕਾਲਜ ਖ਼ਤਮ ਹੋਇਆ ਹੈ ਤਾਂ ਮੈਂ ਉਸ ਦਾ ਨੰਬਰ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਮੇਰੀ ਉਸ ਨਾਲ ਕੋਈ ਗੱਲ ਨਹੀਂ ਹੋ ਰਹੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਉਸ ਨਾਲ ਗੱਲ ਕਰਾਂ ਵੀ ਤਾਂ ਕਰਾਂ ਕਿਵੇਂ? ਤੁਸੀਂ ਇੱਦਾਂ ਕਰੋ, ਵੀਰੇ ਨਾਲ ਗੱਲ ਕਰਕੇ ਵੇਖੋ, ਜੇ ਉਹ ਉਸ ਮੁੰਡੇ ਵਾਲੀ ਗੱਲ 'ਤੇ ਨਾਰਾਜ਼ ਨਾ ਹੋਏ ਤਾਂ ਆਪਾਂ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਕਰ ਲਵਾਂਗੇ। ਪਰ ਕਮਲ ਦੀ ਭਾਬੀ ਕਹਿੰਦੀ ਹੈ ਕਿ ਤੇਰੇ ਵੀਰੇ ਦਾ ਸੁਭਾਅ ਤਾਂ ਤੈਨੂੰ ਪਤਾ ਹੀ ਹੈ, ਇਸ ਲਈ ਮੈਂ ਉਸ ਨਾਲ ਗੱਲ ਨਹੀਂ ਕਰ ਸਕਦੀ। ਤੂੰ ਉਸ ਨੂੰ ਭੁੱਲ ਜਾ ਅਤੇ ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ। ਕਮਲ ਮਰੇ ਜਿਹੇ ਮਨ ਨਾਲ ਰਿਸ਼ਤੇ ਲਈ ਮੰਨ ਤਾਂ ਜਾਂਦੀ ਹੈ, ਪਰ ਉਹ ਅੰਦਰੋਂ ਅੰਦਰੀ ਬਹੁਤ ਤੜਫਦੀ ਹੈ। ਉਹ ਰੌਣਕ ਨਾਲ ਸੰਪਰਕ ਕਰਦੀ ਉਸ ਨੂੰ ਗਗਨ ਬਾਰੇ ਪੁੱਛਦੀ ਹੈ ਤਾਂ ਰੌਣਕ ਉਸ ਨੂੰ ਆਖਦੀ ਹੈ ਕਿ ਉਹ ਤਾਂ ਕਾਲਜ ਖ਼ਤਮ ਹੋਣ ਤੋਂ 3 ਮਹੀਨੇ ਬਾਅਦ ਹੀ ਕੈਨੇਡਾ ਚਲਾ ਗਿਆ ਸੀ।
ਪਹਿਲਾਂ ਉਸਨੇ ਤੈਨੂੰ ਬਹੁਤ ਮੈਸੇਜ ਵੀ ਕੀਤੇ, ਪਰ ਤੂੰ ਉਸਨੂੰ ਬਲੌਕ ਕੀਤਾ ਹੋਇਆ ਸੀ। ਉਹ ਰੌਣਕ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਉਸਦਾ ਨੰਬਰ ਦੇ ਦੇ। ਰੌਣਕ ਆਖਦੀ ਹੈ ਕਿ ਮੇਰੇ ਕੋਲ ਗਗਨ ਦਾ ਕੈਨੇਡਾ ਵਾਲਾ ਨੰਬਰ ਨਹੀਂ ਹੈ। ਕਮਲ ਆਪਣੇ ਮਨ ਵਿੱਚ ਇਹ ਧਾਰ ਲੈਂਦੀ ਹੈ ਕਿ ਸ਼ਾਇਦ ਉਸ ਦੇ ਅਤੇ ਗਗਨਦੀਪ ਦੇ ਸੰਜੋਗ ਨਹੀਂ ਲਿਖੇ। ਉਹ ਰਿਸ਼ਤੇ ਲਈ ਤਿਆਰ ਹੋ ਜਾਂਦੀ ਹੈ। ਅਗਲੇ ਹਫ਼ਤੇ ਮੁੰਡੇ ਵਾਲਿਆਂ ਨੇ ਕਮਲ ਨੂੰ ਵੇਖਣ ਆਉਣਾ ਸੀ। ਕਮਲ ਦੀ ਭਾਬੀ ਉਸਨੂੰ ਕਹਿੰਦੀ ਹੈ ਕਿ ਤੂੰ ਰਿਸ਼ਤੇ ਲਈ ਤਾਂ ਹਾਂ ਕਰ ਦਿੱਤੀ ਹੈ, ਪਰ ਤੂੰ ਮੁੰਡੇ ਬਾਰੇ ਕੁਝ ਵੀ ਨਹੀਂ ਪੁੱਛਿਆ। ਕਮਲ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਭਾਬੀ ਜੀ, ਤੁਸੀਂ ਮੇਰੇ ਲਈ ਜੋ ਵੀ ਕਰੋਗੇ ਬਸ ਚੰਗਾ ਹੀ ਹੋਵੇਗਾ, ਇਸ ਲਈ ਮੁੰਡਾ ਜਿਹੋ ਜਿਹਾ ਵੀ ਹੋਵੇ ਮੈਂ ਉਸਨੂੰ ਮਨਜ਼ੂਰ ਕਰ ਲਵਾਂਗੀ। ਆਖਿਰ ਉਹ ਦਿਨ ਵੀ ਆ ਗਿਆ ਹੈ ਜਿਸ ਦਿਨ ਕਮਲ ਨੂੰ ਵੇਖਣ ਮੁੰਡੇ ਵਾਲਿਆਂ ਨੇ ਆਉਣਾ ਹੈ। ਕਮਲ ਦਿਲ ਹੀ ਦਿਲ ਵਿੱਚ ਗਗਨਦੀਪ ਨੂੰ ਯਾਦ ਕਰਕੇ ਬਹੁਤ ਉਦਾਸ ਹੁੰਦੀ ਹੈ, ਪਰ ਉਹ ਕਰ ਵੀ ਕੀ ਸਕਦੀ ਸੀ। ਮੁੰਡੇ ਵਾਲੇ ਕਮਲ ਦੇ ਘਰ ਆ ਜਾਂਦੇ ਹਨ। ਉਹਨਾਂ ਨੂੰ ਡਾਈਨਿੰਗ ਰੂਮ ਵਿੱਚ ਬਿਠਾਇਆ ਜਾਂਦਾ ਹੈ ਅਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਕੋਲਡ ਡਰਿੰਕ ਦਿੱਤਾ ਜਾਂਦਾ ਹੈ। ਕੁਝ ਸਮੇਂ ਬਾਅਦ ਕਮਲ ਦੀ ਭਾਬੀ ਕਮਲ ਕੋਲ ਆਉਂਦੀ ਹੈ ਅਤੇ ਉਹ ਆਖਦੀ ਹੈ ਕਿ ਮੁੰਡੇ ਵਾਲੇ ਤੈਨੂੰ ਮਿਲਣਾ ਚਾਹੁੰਦੇ ਨੇ। ਕਮਲ ਚੁੱਪਚਾਪ ਆਪਣੀ ਭਾਬੀ ਨਾਲ ਡਾਈਨਿੰਗ ਰੂਮ ਵਿੱਚ ਜਾਂਦੀ ਹੈ। ਉਹ ਡਾਈਨਿੰਗ ਰੂਮ ਵਿੱਚ ਜਾ ਕੇ ਸੋਫੇ 'ਤੇ ਬੈਠ ਜਾਂਦੀ ਹੈ, ਪਰ ਉਹ ਆਪਣੀ ਗਰਦਨ ਚੁੱਕ ਕੇ ਕਿਸੇ ਵੱਲ ਵੀ ਨਹੀਂ ਵੇਖਦੀ। ਮੁੰਡੇ ਦੀ ਮਾਂ ਅਤੇ ਭੈਣ ਕਮਲ ਦੀ ਭਾਬੀ ਨੂੰ ਆਖਦੀਆਂ ਨੇ ਕਿ ਸਾਨੂੰ ਤਾਂ ਕੁੜੀ ਬਹੁਤ ਪਸੰਦ ਹੈ, ਤੁਸੀਂ ਆਪਣੀ ਕੁੜੀ ਨੂੰ ਪੁੱਛੋ ਕਿ ਉਹਨਾਂ ਨੂੰ ਸਾਡਾ ਮੁੰਡਾ ਪਸੰਦ ਹੈ ਜਾਂ ਨਹੀਂ। ਕਮਲ ਦੀ ਭਾਬੀ ਕਮਲ ਨੂੰ ਪੁੱਛਦੀ ਹੈ ਕਿ ਕੀ ਤੈਨੂੰ ਮੁੰਡਾ ਪਸੰਦ ਹੈ? ਉਹ ਬਿਨਾਂ ਗਰਦਨ ਚੁੱਕੇ ਆਪਣੀ ਭਾਬੀ ਨੂੰ ਹਾਂ ਵਿੱਚ ਸਿਰ ਹਿਲਾਉਂਦੀ ਹੈ। ਇਹ ਵੇਖ ਕੇ ਮੁੰਡੇ ਦੀ ਮੰਮੀ ਅਤੇ ਭੈਣ ਫਿਰ ਆਖਦੀਆਂ ਨੇ ਕਿ ਸ਼ਾਇਦ ਕਮਲ ਸੰਗਦੀ ਹੈ, ਇਸ ਲਈ ਸਾਨੂੰ ਸਾਰਿਆਂ ਨੂੰ ਬਾਹਰ ਚਲੇ ਜਾਣਾ ਚਾਹੀਦਾ ਹੈ ਅਤੇ ਇਹਨਾਂ ਨੂੰ ਗੱਲਬਾਤ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ। ਸਾਰੇ ਜਾਣੇ ਉੱਠ ਕੇ ਡਾਈਨਿੰਗ ਰੂਮ ਵਿੱਚੋਂ ਬਾਹਰ ਚਲੇ ਜਾਂਦੇ ਹਨ। ਕਮਲ ਨੀਵੀਂ ਪਾ ਕੇ ਸੋਫੇ 'ਤੇ ਬੈਠੀ ਰਹਿੰਦੀ ਹੈ। ਤਾਂ ਮੁੰਡਾ ਉਸ ਕੋਲ ਆ ਕੇ ਥੋੜ੍ਹੀ ਦੂਰੀ 'ਤੇ ਉਸ ਦੇ ਨਾਲ ਹੀ ਸੋਫੇ 'ਤੇ ਬੈਠ ਜਾਂਦਾ ਹੈ। ਉਹ ਪੁੱਛਦਾ ਹੈ ਕਿ ਕਮਲ ਜੀ, ਕੀ ਮੈਂ ਤੁਹਾਨੂੰ ਪਸੰਦ ਹਾਂ? ਮੁੰਡੇ ਦੀ ਆਵਾਜ਼ ਸੁਣ ਕੇ ਕਮਲ ਇੱਕਦਮ ਹੈਰਾਨ ਹੋ ਜਾਂਦੀ ਹੈ ਅਤੇ ਉਹ ਆਪਣੀ ਨਿਗਾਹ ਉੱਪਰ ਚੁੱਕਦੀ ਹੈ। ਉਹ ਮੁੰਡੇ ਵੱਲ ਵੇਖਦੀ ਹੈ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ, ਕਿਉਂਕਿ ਮੁੰਡਾ ਕੋਈ ਹੋਰ ਨਹੀਂ ਗਗਨਦੀਪ ਹੀ ਸੀ। ਗਗਨਦੀਪ ਦੀ ਆਵਾਜ਼ ਕੰਨਾਂ ਵਿੱਚ ਪੈਂਦੇ ਕਮਲ ਉਸ ਵੱਲ ਵੇਖਦੀ ਹੈ ਅਤੇ ਉਸ ਨੂੰ ਸਮਝ ਨਹੀਂ ਆਉਂਦੀ ਕਿ ਉਹ ਆਪਣੀ ਖੁਸ਼ੀ ਕਿਵੇਂ ਬਿਆਨ ਕਰੇ। ਉਹ ਇੱਕੋ ਤੱਕ ਗਗਨ ਵੱਲ ਵੇਖਦੀ ਹੈ ਅਤੇ ਉਸ ਦੇ ਨੇੜੇ ਹੋ ਕੇ ਆਖਦੀ ਹੈ, ਗਗਨਦੀਪ ਤੁਸੀਂ?
ਗਗਨਦੀਪ ਮੁਸਕਰਾਉਂਦਾ ਹੋਇਆ ਆਪਣੀ ਭੈਣ ਅਤੇ ਮੰਮੀ ਨੂੰ ਆਵਾਜ਼ ਮਾਰਦਾ ਹੈ ਕਿ ਮੰਮੀ ਜੀ, ਤੁਸੀਂ ਅੰਦਰ ਆ ਜਾਓ। ਕਮਲ ਅਜੇ ਗਗਨ ਨਾਲ ਹੋਰ ਗੱਲਾਂ ਕਰਨਾ ਚਾਹੁੰਦੀ ਸੀ, ਪਰ ਗਗਨਦੀਪ ਨੇ ਆਪਣੀ ਮੰਮੀ ਅਤੇ ਭੈਣ ਨੂੰ ਅੰਦਰ ਬੁਲਾ ਲਿਆ। ਉਹ ਆਪਣੇ ਮੰਮੀ ਨੂੰ ਕਹਿਣ ਲੱਗਾ ਕਿ ਮੰਮੀ ਜੀ, ਅਸੀਂ ਇੱਕ ਦੂਜੇ ਨੂੰ ਪਸੰਦ ਹਾਂ, ਤੁਸੀਂ ਅੱਗੇ ਜੋ ਕਰਨਾ ਹੈ ਕਰ ਸਕਦੇ ਹੋ। ਕਮਲ ਦੇ ਚਿਹਰੇ ਦੀ ਮੁਸਕਾਨ ਦੱਸ ਰਹੀ ਸੀ ਕਿ ਉਸ ਨੂੰ ਕਿੰਨੀ ਖੁਸ਼ੀ ਹੋਈ ਸੀ। ਉਹ ਇੰਨੀ ਉਤਾਵਲੀ ਸੀ ਕਿ ਉਸ ਨੂੰ ਲੱਗਦਾ ਸੀ ਕਿ ਉਹ ਸਾਰੀਆਂ ਗੱਲਾਂ ਗਗਨ ਨਾਲ ਹੁਣੇ ਕਰ ਲਵੇ, ਪਰ ਗਗਨ ਨੇ ਉਸ ਨੂੰ ਇੱਕ ਵੀ ਗੱਲ ਕਰਨ ਦਾ ਮੌਕਾ ਨਾ ਦਿੱਤਾ। ਬਾਅਦ ਵਿੱਚ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਉਹਨਾਂ ਦਾ ਰੋਕਾ ਹੋ ਜਾਂਦਾ ਹੈ। ਰੋਕੇ ਤੋਂ ਬਾਅਦ ਵਿਆਹ ਦੀ ਤਰੀਕ ਰੱਖ ਲਈ ਜਾਂਦੀ ਹੈ। ਗਗਨਦੀਪ ਕੈਨੇਡਾ ਤੋਂ ਸਿਰਫ 2 ਮਹੀਨੇ ਦੀ ਛੁੱਟੀ ਆਇਆ ਸੀ, ਇਸ ਲਈ ਅਗਲੇ ਮਹੀਨੇ ਹੀ ਉਹਨਾਂ ਦਾ ਵਿਆਹ ਰੱਖ ਦਿੱਤਾ। ਉਹਨਾਂ ਦੇ ਜਾਣ ਤੋਂ ਬਾਅਦ ਕਮਲ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਭਾਬੀ ਜੀ, ਇਹੀ ਤਾਂ ਉਹ ਮੁੰਡਾ ਸੀ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਇਹ ਕਿੱਦਾਂ ਹੋ ਸਕਦਾ ਹੈ? ਕੀ ਇਹ ਇੱਕ ਇਤਫਾਕ ਹੈ? ਤਾਂ ਕਮਲ ਦੀ ਭਾਬੀ ਉਸ ਨੂੰ ਦੱਸਦੀ ਹੈ ਕਿ ਜਦੋਂ ਸਾਡੇ ਵਿਆਹ ਵਾਲੇ ਦਿਨ ਤੂੰ ਗਗਨਦੀਪ ਨਾਲ ਨਾਰਾਜ਼ ਹੋ ਗਈ ਸੀ ਤਾਂ ਗਗਨਦੀਪ ਨੇ ਆਪਣੀ ਭੈਣ ਨੂੰ ਤੁਹਾਡੇ ਰਿਸ਼ਤੇ ਬਾਰੇ ਦੱਸਿਆ ਸੀ। ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਤੂੰ ਉਸ ਦੇ ਵਿਆਹ ਵਿੱਚ ਆਉਣ ਕਰਕੇ ਉਸ ਨਾਲ ਨਾਰਾਜ਼ ਹੈ। ਉਸ ਨੇ ਤੈਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਤੂੰ ਉਸ ਦੀ ਕੋਈ ਗੱਲ ਨਹੀਂ ਸੁਣੀ। ਅਸਲ ਵਿੱਚ ਉਹ ਤੈਨੂੰ ਦੱਸਣਾ ਚਾਹੁੰਦਾ ਸੀ ਕਿ ਉਹ ਵਿਆਹ 'ਤੇ ਕਿਵੇਂ ਆਇਆ ਸੀ। ਗਗਨਦੀਪ ਦੀ ਭੈਣ ਮੇਰੀ ਪੱਕੀ ਸਹੇਲੀ ਸੀ ਅਤੇ ਉਹ ਸਾਡੇ ਬੁਲਾਉਣ 'ਤੇ ਹੀ ਵਿਆਹ ਵਿੱਚ ਆਇਆ ਸੀ, ਪਰ ਮੇਰੀ ਨਖਰੋ ਨਣਦ ਨੇ ਉਸ ਵਿਚਾਰੇ ਦੀ ਇੱਕ ਵੀ ਨਾ ਸੁਣੀ। ਜਦੋਂ ਤੂੰ ਉਸ ਨਾਲ ਗੱਲਬਾਤ ਬੰਦ ਕਰ ਦਿੱਤੀ ਤਾਂ ਮੇਰੀ ਸਹੇਲੀ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ। ਮੈਂ ਉਸ ਨੂੰ ਵੀ ਦੱਸਿਆ ਸੀ ਕਿ ਮੇਰੀ ਨਣਦ ਕੈਨੇਡਾ ਜਾਣਾ ਚਾਹੁੰਦੀ ਹੈ, ਇਸ ਲਈ ਹੀ ਗਗਨਦੀਪ ਨੇ ਜਲਦੀ ਆਈਲੈਟਸ ਕਰਕੇ ਕੈਨੇਡਾ ਦਾ ਵੀਜ਼ਾ ਲਗਵਾਇਆ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਕੈਨੇਡਾ ਜਾਣਾ ਤੇਰਾ ਸੁਪਨਾ ਹੈ। ਉਸ ਨੂੰ ਇਹ ਵੀ ਪਤਾ ਸੀ ਕਿ ਇੱਕ ਨਿੱਕੀ ਜਿਹੀ ਗਲਤਫਹਿਮੀ ਕਰਕੇ ਤੂੰ ਇੰਨੀ ਜਿੱਦ ਅਤੇ ਗੁੱਸਾ ਕਰਕੇ ਬੈਠੀ ਹੈ। ਉਸ ਨੇ ਤੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਤੂੰ ਨਾ ਮੰਨੀ ਤਾਂ ਉਸ ਨੇ ਇਹ ਸੋਚ ਲਿਆ ਸੀ ਕਿ ਹੁਣ ਉਹ ਕੈਨੇਡਾ ਜਾਵੇਗਾ ਅਤੇ ਉੱਥੋਂ ਜਲਦੀ ਵਾਪਸ ਆ ਕੇ ਸਿੱਧਾ ਰਿਸ਼ਤਾ ਹੀ ਆਪਣੇ ਘਰ ਭੇਜੇਗਾ, ਤੇ ਉਹ ਇਹ ਤਾਂ ਸਮਝ ਚੁੱਕਾ ਸੀ ਕਿ ਤੂੰ ਉਸ ਨੂੰ ਪਿਆਰ ਤਾਂ ਬਹੁਤ ਕਰਦੀ ਹੈ, ਪਰ ਤੇਰੀ ਜਿੱਦ ਅਤੇ ਗੁੱਸਾ ਹੀ ਜ਼ਿਆਦਾ ਸਖਤ ਹੈ। ਉਸ ਦੀ ਭਾਬੀ ਨੇ ਕਮਲ ਨੂੰ ਕਿਹਾ ਕਿ ਮੈਂ ਤੇਰੇ ਤੋਂ ਜਾਣ ਬੁੱਝ ਕੇ ਇਹ ਗੱਲ ਪੁੱਛੀ ਸੀ ਕਿ ਤੈਨੂੰ ਕੋਈ ਮੁੰਡਾ ਪਸੰਦ ਹੈ, ਕਿਉਂਕਿ ਅਸੀਂ ਜਾਣਨਾ ਚਾਹੁੰਦੇ ਸੀ ਕਿ ਤੂੰ ਗਗਨਦੀਪ ਨਾਲ ਸਿਰਫ ਉੱਤੋਂ ਉੱਤੋਂ ਨਾਰਾਜ਼ ਹੈ ਜਾਂ ਤੂੰ ਉਸ ਨੂੰ ਭੁਲਾ ਚੁੱਕੀ ਹੈ।
ਕਮਲ ਨੇ ਆਪਣੀ ਭਾਬੀ ਨੂੰ ਗਲਵੱਕੜੀ ਪਾਉਂਦੇ ਹੋਏ ਕਿਹਾ, thank you ਭਾਬੀ ਜੀ, ਤੁਸੀਂ ਮੇਰੇ ਜਾਨ ਤੋਂ ਵੀ ਪਿਆਰੇ ਭਾਬੀ ਜੀ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਇਹ ਖੁਸ਼ੀ ਦੇਣ ਲਈ। ਇਸ ਤੋਂ ਬਾਅਦ ਉਹ ਆਪਣੀ ਭਾਬੀ ਤੋਂ ਗਗਨਦੀਪ ਦਾ ਨੰਬਰ ਲੈਂਦੀ ਹੈ ਅਤੇ ਉਸ ਨੂੰ ਮੈਸੇਜ ਕਰਦੀ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਉਹ ਗਗਨ ਨੂੰ ਆਖਦੀ ਹੈ ਕਿ ਜਦੋਂ ਆਪਾਂ ਡਾਈਨਿੰਗ ਰੂਮ ਵਿੱਚ ਬੈਠੇ ਸੀ ਤਾਂ ਮੈਨੂੰ ਗੱਲ ਤਾਂ ਪੂਰੀ ਕਰ ਲੈਣ ਦਿੰਦੇ, ਤੁਸੀਂ ਪਹਿਲਾਂ ਹੀ ਸਾਰਿਆਂ ਨੂੰ ਅੰਦਰ ਬੁਲਾ ਲਿਆ। ਤਾਂ ਗਗਨ ਕਹਿਣ ਲੱਗਾ ਕਿ ਕਮਲੀਏ, ਮੈਂ ਤਾਂ ਖੁਸ਼ੀ ਵਿੱਚ ਹੀ ਸਾਰਿਆਂ ਨੂੰ ਅੰਦਰ ਬੁਲਾਇਆ ਸੀ, ਪਰ ਤੂੰ ਰਿਸ਼ਤਾ ਤੋੜਨ ਵੇਲੇ ਇੱਕ ਵਾਰ ਵੀ ਮੇਰੀ ਗੱਲ ਨਹੀਂ ਸੁਣੀ ਸੀ। ਤੁਹਾਨੂੰ ਤਾਂ ਖੁਸ਼ੀ ਦੀ ਗੱਲ ਕਰਨ ਵੇਲੇ ਹੀ ਸਬਰ ਨਾ ਆਇਆ, ਪਰ ਮੈਂ ਕਿੰਨੀਆਂ ਗੱਲਾਂ ਆਪਣੇ ਦਿਲ ਵਿੱਚ ਲੈ ਕੇ ਤੇਰੇ ਪਿੱਛੇ ਫਿਰਦਾ ਰਿਹਾ। ਤੂੰ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ ਸੀ। ਉਸ ਦਿਨ ਮੈਂ ਜਾਣ ਬੁੱਝ ਕੇ ਹੀ ਤੈਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਸੀ। ਸੌਰੀ ਗਗਨਦੀਪ, ਮੈਂ ਅੱਜ ਤੋਂ ਬਾਅਦ ਤੈਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਇਹ ਕਹਿੰਦਿਆਂ ਹੋਇਆਂ ਉਸ ਦੀਆਂ ਅੱਖਾਂ ਵਿੱਚੋਂ ਪਛਤਾਵੇ ਅਤੇ ਖੁਸ਼ੀ ਦੇ ਹੰਝੂ ਵਹਿ ਤੁਰੇ। ਅਗਲੇ ਮਹੀਨੇ ਹੀ ਕਮਲ ਅਤੇ ਗਗਨਦੀਪ ਦਾ ਵਿਆਹ ਹੋ ਗਿਆ ਅਤੇ 6 ਮਹੀਨਿਆਂ ਦੇ ਵਿੱਚ ਹੀ ਗਗਨਦੀਪ ਨੇ ਕਮਲ ਨੂੰ ਕੈਨੇਡਾ ਬੁਲਾ ਕੇ ਉਸ ਦਾ ਸੁਪਨਾ ਪੂਰਾ ਕਰ ਦਿੱਤਾ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।